ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸੰਦੀਪ ਹੈ ਜੀ, ਪਿੰਡ ਮੱਜੂਕੇ।
ਠੀਕ ਹੈ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ, ਹਨਾ ਜੀ?
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
62804 43797।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵਹਿੜ ਦੇ ਦੇ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਡਾਕਟਰ।
ਕਦੋਂ ਸੂਈ ਆ ਬਾਈ?
ਇਹ ਡਾਕਟਰ ਤੜਕੇ 4 ਵਜੇ ਸੂਈ ਸੀ।
ਠੀਕ ਆ ਬਾਈ, ਜੇਰ ਪੈ ਗਈ ਬਾਈ?
ਹਾਂ ਜੇਰ ਪੈ ਗਈ, ਉਹ ਪਈ ਆ ਬੱਚਾ।
ਠੀਕ ਆ ਬਾਈ, ਜੇਰ ਬਾਈ ਰੱਖੀ ਬੈਠਾ, ਲਿਆਈ ਬਾਈ ਬੱਠਲ ਉਰੇ। ਬੱਚਾ ਕੀ ਦੇਤਾ ਬਾਈ?
ਬੱਚਾ ਬੱਸਾ ਜੀ।
ਬੱਚਾ ਦੇਤਾ ਬਾਈ, ਤੇ ਜੇਰ ਆ ਪਈ ਆ ਬੱਠਲ ਚ। ਓਕੇ ਆ ਬਾਈ, ਠੀਕ ਆ। ਜੇਰ ਕੰਪਲੀਟ ਆ, ਵੈੜ ਚੰਗੀ ਆ, ਥਣ ਲੇਵਾ ਚੈੱਕ ਕਰੋ। ਕਿੰਨਾ ਕੁ ਬੌਲਾ ਬਾਈ ਨੇ ਕੱਢਿਆ ਫਿਰ ਇਹਦਾ?
ਬੌਲਾ ਡਾਕਟਰ ਦਾ ਬੱਸਾ ਚੰਗਾ ਦਾ ਥੋੜਾ ਜਿਹਾ ਤੇ 2 ਕਿਲੋ ਕੱਢਿਆ ਵਾ।
ਠੀਕ ਆ, ਲੇਵਾ ਬੜਾ ਚੰਗਾ ਹਨਾ?
ਹਾਂ ਲੇਵਾ ਬਹੁਤ ਚੰਗਾ।
ਨਾੜਾਂ ਨੂੜਾਂ ਫੁੱਲ ਚੰਗੀਆਂ, ਵੱਡੀ ਨਾੜ ਦੇਖੋ, ਕੱਲਾ ਕੱਲਾ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ, ਇੱਕ ਨੰਬਰ ਥਣ ਲੱਗਿਆ। ਚਵਾਈ ਕਿਵੇਂ ਆ ਬਾਈ?
ਚਵਾਈ ਦੀ ਇੱਕ ਨੰਬਰ ਆ।
ਠੀਕ ਆ ਬਾਈ, ਚਵਾਈ ਦੀ ਬਾਈ ਕਹਿੰਦਾ ਇੱਕ ਨੰਬਰ ਆ। ਕੱਦ ਚੰਗਾ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਿਓ। ਪਛਾਂ ਤੋਂ ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਅਡਰ ਬਾਈ, ਜਾਤ ਬਰੀਡ ਫੁੱਲ ਆ ਕਰਮ ਵਾਲੀ ਦੇ। ਕਿੰਨਾ ਕੁ ਦੁੱਧ ਦੀ ਬਾਈ ਐਸਟੀਮੇਟ ਜਾਂ?
ਦੁੱਧ ਡਾਕਟਰ ਨੂੰ ਦੇਣਾ ਚਾਹੀਦਾ 22-23 ਕਿਲੋ ਤੋਂ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਸੂਈ ਸਵਾਈ ਜੇਰ ਆ ਪਈ ਆ ਬੱਠਲ ਚ ਕੰਪਲੀਟ ਆ, ਬੱਚਾ ਕਰਮ ਵਾਲੀ ਨੇ ਬੱਚਾ ਦੇਤਾ। ਜਾਤ ਬਰੀਡ ਫੁੱਲ ਆ, ਗਰਮੀ ਘੱਟ ਮੰਨੂ, ਫੈਂਟ ਕਰਮ ਵਾਲੀ ਦੀ ਚੰਗੀ ਆਊਗੀ। ਪਲੀ ਵੀ ਬਹੁਤ ਆ ਬਾਈ, ਲੰਮੀ ਲੁੰਮੀ ਦੇਖੋ, ਪਲੀ ਵੀ ਫੁੱਲ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਚਵਾਈ ਚੁਈ ਬਾਈ ਕਹਿੰਦਾ ਨੰਬਰ 1 ਆ, ਠੰਡੀ ਸੀਲ ਫੁੱਲ ਆ ਗਈ। ਬਾਕੀ ਕੋਈ ਚੱਕਰ ਨਹੀਂ, ਬਾਈ ਕਹਿੰਦਾ ਧਾਰਾਂ ਮਾਰ ਕੇ ਦਿਖਾ ਦਿਆਂਗੇ ਬਾਈ। ਤੋਰਾ ਚੈੱਕ ਕਰੋ, ਲੇਵਾ ਚੈੱਕ ਕਰੋ, ਪਲੀ ਵੀ ਬਹੁਤ ਆ ਯਾਰ ਹਨਾ, ਪਲੀ ਵੀ ਬਾਹਲੀ ਆ ਕਰਮ ਵਾਲੀ, ਨਾੜਾਂ ਨੂੜਾਂ ਫੁੱਲ ਚੰਗੀਆਂ, ਸਫਾਈ ਦੇਖੋ ਵੈੜ 'ਚ ਕਿੰਨੀ ਆ ਬਾਈ। ਤੇ ਮੁੱਲ ਕੀ ਇਹਦਾ ਜਾਇਜ਼ ਆ ਬਾਈ?
ਮੁੱਲ ਡਾਕਟਰ ਦਾ 85,000 ਆ।
ਠੀਕ ਆ।
ਤੇ ਜਿਸ ਨੂੰ 76,000 ਦੀ ਦੇ ਦਾਂਗੇ।
85,000 ਰੁਪਿਆ ਮੁੱਲ ਆ, 76,000 ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ। ਮੁੱਲ ਜਾਇਜ਼ ਆ, ਮਾਣ ਤਾਣ ਕੋਈ ਚੱਕਰ ਨਹੀਂ ਬਾਈ, ਹੋ ਜਾਊਗਾ। ਵੈੜ ਚੰਗੀ ਆ, ਧਾਰਾਂ ਮਾਰ ਕੇ ਦਿਖਾ ਦੇ। ਇਹ ਦੇਖੋ ਚੋਣ ਬੜਾ ਚੰਗਾ ਨਾ ਬਾਈ, ਮੈਂ ਕਹਿੰਦਾ ਗੁੱਤੀਆਂ ਪੱਟਦੀ ਆ ਬਾਈ, ਬਾਹਲਾ ਚੰਗਾ ਚੋਣ ਆ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ ਬਾਈ।
ਇੱਕ ਨੰਬਰ ਵਾਲਾ।
ਬਾਕੀ ਵੱਡੀ ਗੱਲ ਨਾ ਮੁੱਲ ਜਮਾ ਜਾਇਜ਼ ਆ ਬਾਈ, ਮਾਨਤਾਨ ਹੋ ਜਾਊਗਾ। ਚੋਣ ਦੇਖੋ ਮੋਟਾ ਮੋਟਾ ਚੋਣ ਆ, ਬਾਹਲੀ ਪੋਲੀ ਚਵਾਈ ਆ ਨਾ ਬਾਈ, ਦੇਖੋ ਪੰਡ ਵਾਲਾ ਲੱਗਿਆ ਕਰਮ ਵਾਲੀ ਨੂੰ ਪੂਰੇ ਵਿੱਚ ਤੇ ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਮੁੱਲ ਜਮਾ ਜਾਇਜ਼ ਆ।
ਬਾਹਲੀ ਇੱਕ ਨੰਬਰ ਆ।
ਮੁੱਲ ਕਰਾਉਣਾ ਬਾਈ ਕਹਿੰਦਾ 85 ਕਰਾ ਲਓ, 76,000 ਦੀ ਵੈੜ ਦੇ ਦਾਂਗੇ, ਜਮਾ ਜਾਇਜ਼ ਮੁੱਲ ਆ ਬਾਈ। ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।